ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਜਿਹੜੀ ਸਾਹਮਣੇ ਸਕਰੀਨ ਦੇ ਉੱਤੇ ਇੱਕ ਝੋਟੀ ਦਿਸੀ ਜਾਂਦੀ ਹੈ ਹਨਾ, ਨੀਲੀ ਰਾਵੀ ਦੀ, ਤੁਸੀਂ ਦੇਖੋਗੇ ਬਹੁਤ ਜ਼ਿਆਦਾ ਸੋਹਣੀ। ਤੇ ਜੇ ਗੱਲ ਕਰੀਏ ਆਪਾਂ ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਹੁੰਦਾ ਹੈਗਾ ਵੀ ਆਪਾਂ ਇੱਕ ਤਾਂ ਫਿਕਸ ਜਿਹਾ ਰੇਟ ਕਰਾਵਾਂਗੇ, ਤੇ ਬਾਕੀ ਮੈਨੂੰ ਨਾ ਇਹਦੀ ਗੱਲ ਇਹ ਹੋਰ ਲੱਗੀ ਵੀ ਇਹ ਇੱਕ ਜਿਹੜੀ ਹੈਗੀ ਹੈ ਨੀਲੀ ਰਾਵੀ, ਵਧੀਆ ਪਿਓਰ ਨੀਲੀ ਰਾਵੀ ਦੇ ਵਿੱਚ ਜਿਹੜੇ ਲੱਛਣ ਹੈ ਜਿਹੜੇ ਇਹ ਪੂਰੇ ਕਰਦੀ ਹੈਗੀ ਆਪਦੀਆਂ ਨਿਸ਼ਾਨੀਆਂ ਜਿਹੜੀਆਂ, ਬੱਚਾ ਵੀ ਤੁਸੀਂ ਚੈੱਕ ਕਰ ਲਓ। ਤੇ ਜਿਹੜਾ ਇਹਦਾ ਜੇ ਦੁੱਧ ਦੀ ਆਪਾਂ ਗੱਲ ਕਰੀਏ ਹਨਾ, ਦੁੱਧ ਵੀ ਚੰਗਾ ਦੇਊਗੀ। ਮੇਨ ਮਕਸਦ ਇਹ ਹੈਗਾ ਹਨਾ ਵੀ ਕਿਉਂਕਿ ਇਹੋ ਜਿਹੇ ਪਸ਼ੂ ਜਦੋਂ ਮੰਡੀਆਂ ਤੇ ਆ ਜਾਂਦੇ, ਕਿਉਂਕਿ ਇਹ ਬੱਚੇ ਵੀ ਵਧੀਆ ਪਾਊਗੀ ਗਾਹਾਂ, ਬੱਚੇ ਆ ਜਿਹੜੇ ਵਧੀਆ ਦੇਊਗੀ, ਕਿਉਂਕਿ ਰਿਜ਼ਲਟ ਬੱਚੇ ਵਾਲੇ ਪੱਖ ਤੋਂ ਆਪਾਂ ਬੱਚਾ ਵੀ ਦੇਖ ਲਓ ਹਨਾ, ਬੱਚੇ ਦੀਆਂ ਨਿਸ਼ਾਨੀਆਂ ਵੀ ਪੂਰੀਆਂ ਨੇ, ਤਾਂ ਕਰਕੇ ਆਪਾਂ ਨੂੰ ਉਮੀਦ ਹੈ ਜੇ ਇਹਦੇ ਚੰਗਾ ਟੀਕਾ ਭਰਾਇਆ ਜਾਵੇ ਤਾਂ ਬੱਚੇ ਇਹ ਜਿਹੜੇ ਹੈਗੇ ਆ ਬਹੁਤ ਵਧੀਆ ਪਾ ਸਕਦੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਣੀ ਆ, ਕੀ ਡਿਟੇਲ ਰਹਿੰਦੀ ਹੈ ਇਹਦੀ, ਕੀ ਮੁੱਲ ਕਰਦਾ ਬਾਈ, ਮੰਡੀ ਤੇ ਲੈ ਕੇ ਪਹੁੰਚਿਆ ਹੋਇਆ। ਤੇ ਆਜੋ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸੀਗਾ ਬਾਈ।
ਤੇ ਹਾਂਜੀ ਬਾਈ ਜੀ, ਆਪਾਂ ਪਹਿਲਾਂ ਤੁਸੀਂ ਨਾਮ ਦੱਸੋ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਸੁਖਪਾਲ ਸਿੰਘ। ਤੇ ਬਾਈ ਪਿੰਡ ਕਿਹੜਾ ਆ ਗਿਆ?
ਜੀਵਨ ਸਿੰਘ ਵਾਲਾ ਜੀ।
ਜੀਵਨ ਸਿੰਘ ਵਾਲਾ, ਠੀਕ ਆ।
ਹਾਂਜੀ।
ਤੇ ਜਿਹੜੇ ਆਪਾਂ ਇਹ ਗੱਲ ਕਰੀਏ ਮੱਝ ਦੀ ਬਾਈ, ਤੇ ਇਹ ਮੱਝ ਆਪਣੇ ਘਰ ਦੀ ਹੈ ਕਿ ਲੈਤੀ ਹੋਈ ਹੈ?
ਪਿੰਡੋਂ ਹੀ ਲੈਤੀ ਹੋਈ ਹੈ ਜੀ।
ਪਿੰਡੋਂ ਲੈਤੀ ਹੋਈ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਮਤਲਬ ਦੁੱਧ ਹੁਣ ਤਿਆਰ ਹੈ ਇਹਦਾ ਤੇ ਕਿੰਨੇ ਦਿਨਾਂ ਦੀ ਸੂਈ?
ਪੰਦਰਾਂ ਕਿਲੋ ਤਿਆਰ ਹੈ ਜੀ, ਚਾਹੇ ਘਰੋਂ ਚੋ ਕੇ ਲਿਆਵੇ ਜੀ।
ਪੰਦਰਾਂ ਕਿਲੋ
ਜਮਾ ਚੋ ਕੇ ਦੋ ਟਾਈਮ ਲਿਆਵੇ, ਤਿੰਨ ਟਾਈਮ ਲਿਆਵੇ।
ਅੱਛਾ, ਤੇ ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਸੂਈ ਨੂੰ ਹੋ ਗਏ ਜੀ ਅੱਜ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ ਸੂਈ ਨੂੰ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਸੂਆ ਇਹਦਾ ਦੂਜਾ ਕਿ ਤੀਜਾ?
ਦੂਜਾ ਜੀ, ਦੂਜਾ।
ਦੂਜਾ। ਪਹਿਲੇ ਸੂਏ ਬਾਈ ਕਿੰਨਾ ਦਿੱਤਾ ਇਹਨੇ ਦੁੱਧ?
ਤੇਰਾਂ ਕਿਲੋ ਦਾ ਦਿੱਤਾ ਜੀ।
ਤੇਰਾਂ ਕਿਲੋ ਦੁੱਧ।
ਹਾਂਜੀ ਹਾਂਜੀ।
ਤੇ ਹੁਣ ਆਸ ਮਤਲਬ ਵੀ ਹੈਗੀ ਪੰਦਰਾਂ ਦੀ ਖੁੱਲਾ?
ਖੁੱਲਾ ਹੈਗਾ ਜੀ, ਜਮਾ ਚੋ ਕੇ ਲਿਆਵੇ ਚਾਹੇ।
ਅੱਛਾ, ਪੰਦਰਾਂ ਦਾ ਮਤਲਬ ਹੈਗੀ ਹੈ ਹੁਣ, ਠੀਕ ਆ।
ਹਾਂਜੀ ਹਾਂਜੀ।
ਤੇ ਜੇ ਹੁਣ ਇਹਦੀ ਮੁੱਲ ਦੀ ਗੱਲ ਕਰੀਏ ਬਾਈ, ਤੇ ਮੁੱਲ ਇਹਦਾ ਕੀ ਰਹੂਗਾ?
ਮੁੱਲ ਡੇਢ ਲੱਖ ਹੈ ਜੀ।
ਦੇਣੀ ਜਮਾ ਫਿਕਸ ਕਰ ਦੇ।
ਇੱਕ ਤੀਹ ਦੀ ਦੇਣੀ ਹੈ ਜੀ।
ਇੱਕ ਤੀਹ ਦੀ, ਇੱਕ ਤੀਹ ਦੀ ਦੇਣੀ ਆ ਤੇ ਇੱਕ ਹਾਂ, ਇੱਕ ਦੋਸਤਾਂ ਨੂੰ ਐਵੇਂ ਗੱਲ ਦੱਸ ਦਿੰਦਾ, ਕਿਉਂਕਿ ਇਸ ਜਿਹੜੀ ਮੱਝ ਦਾ ਆਪਾਂ ਮੁੱਲ ਕਰਾਇਆ ਤੁਹਾਨੂੰ ਪਤਾ ਹੀ ਆ ਵੀ ਡੇਢ ਕੀਤਾ ਬਾਈ ਨੇ, ਇੱਕ ਤੀਹ ਦੀ ਕਹਿੰਦਾ ਦੇਣੀ ਆ।
ਹਾਂਜੀ। ਜਮਾ ਦੇ ਤੀਹ ਲੈਣ ਦੇਣੀ ਹੈ ਜੀ ਬਸ।
ਬਾਕੀ ਇੱਕ ਵੀਹ ਮੇਰੇ ਸਾਹਮਣੇ ਲੱਗਿਆ ਹੋਇਆ, ਇਹ ਕਹਿਣ ਦੀ ਗੱਲ ਨਹੀਂ ਹੈਗੀ। ਤੇ ਅੱਛਾ, ਮੈਂ ਉਦੋਂ ਇੱਕ ਵੀਹ ਵਾਲੇ ਤਾਂ ਕੋਲੇ ਸੀਗਾ, ਠੀਕ ਆ।
ਸਵਾ ਵੀ ਲਾ ਗਏ ਜੀ। ਹਾਂ, ਸਵਾ ਵੀ ਲਾਈ ਗਏ। ਹਾਂਜੀ ਹਾਂਜੀ।
ਤੇ ਹੁਣ ਸਾਨੂੰ ਇਹ ਤੋੜ ਕੇ ਦਿਖਾ ਦੇ ਬਾਈ। ਤੇ ਝੋਟੀ ਜਿਹੜੀ ਹੈਗੀ ਹੈ ਨਾ, ਮਤਲਬ ਜੇ ਆਪਾਂ ਇਹੋ ਜਿਹੀਆਂ ਝੋਟੀਆਂ ਲੈਂਦੇ ਆ, ਮੰਡੀਆਂ ਤੇ ਵੀ ਚੰਗੀਆਂ ਝੋਟੀਆਂ ਆ ਜਾਂਦੀਆਂ ਹੈਗੀਆਂ। ਮੇਰਾ ਕਹਿਣ ਦਾ ਇਹ ਮਤਲਬ ਵੀ ਆਪਾਂ ਜਦੋਂ ਕੋਈ ਚੰਗੀ ਬਰੀਡ ਵਾਲੀ ਪਸ਼ੂ ਲੈਣਾ ਹੁੰਦਾ ਤਾਂ ਮੰਡੀ ਦੇ ਵਿੱਚ ਆ ਕੇ ਵੀ ਆਪਾਂ ਖਰੀਦ ਸਕਦੇ ਹਾਂ, ਕੋਈ ਟਾਵਾਂ ਪਸ਼ੂ ਆ ਜਾਂਦਾ ਹੁੰਦਾ। ਬਾਕੀ ਇਹ ਜੇ ਥੱਲੋਂ ਆਪਾਂ ਗੱਲ ਕਰੀਏ ਹਨਾ, ਹੁਣ ਤਾਂ ਅਡਰ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣੇ ਲੇਵੇ ਵਾਲੀ ਟੈਟ ਲੇਵਾ ਜਿਹੜਾ ਹੈਗਾ ਮੱਝ ਦਾ, ਤੇ ਥਣ ਵੀ ਹੈਗਾ ਜਿਹੜਾ ਕੱਲਾ ਕੱਲਾ ਤੁਸੀਂ ਦੇਖ ਸਕਦੇ ਹੋ। ਬਾਕੀ ਨਿਸ਼ਾਨੀਆਂ, ਚਾਰੇ ਪੈਰ ਬੱਲੇ ਨੇ, ਪੂਛ ਵੀ ਤੁਸੀਂ ਚੈੱਕ ਕਰ ਲਓ, ਅੱਖਾਂ ਦੇ ਵਿੱਚ ਵੀ ਚਿੱਟਾ, ਤੇ ਸਾਰਿਆਂ ਨੂੰ ਮੇਨ ਜਿਹੜਾ ਹੈਗਾ ਮੱਥੇ ਦਾ ਬੱਲ, ਤੇ ਉਹ ਜਿਹੜੀਆਂ ਪਾਕਿਸਤਾਨ ਦੇ ਵਿੱਚ ਹੁੰਦੀਆਂ ਹਨਾ, ਉਹੋ ਜਿਹੇ ਬੱਲ ਵਾਲੀ ਮੱਝ ਹੈਗੀ। ਤੇ ਮੱਝ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੀ। ਬਾਕੀ ਇੱਕ ਵਾਰ ਆਪਾਂ ਨੇੜੇ ਜਮਾ ਕੈਮਰਾ ਲਾ ਤੇ ਥਣਾ ਥੁਣਾ ਦੀ ਜਮਾ, ਤੇ ਥਣਾ ਥੁਣਾ ਦੀ ਜਮਾ ਓਕੇ ਆ ਬਾਈ, ਕਿਸੇ ਵੀ ਮਤਲਬ ਥਣ ਦੇ ਵਿੱਚ ਭੂਰ ਸ਼ਰਲਾ ਕੋਈ
ਜਮਾ ਬਾਈ। ਕੁਛ ਨਹੀਂ ਬਾਈ, ਆਪਦੀ ਜਮਾ ਟਣਕਾ ਕੇ ਲਵੇ ਅਗਲਾ।
ਟਣਕਾ ਕੇ ਲਵੇ ਹਨਾ। ਮੈਨੂੰ ਐਂ ਲੱਗਦਾ ਵੀ ਬੱਚੇ ਬੁੱਚੇ ਬਈ ਫਿਰ
ਹੂੰ। ਜਮਾ ਉਹ ਵਧੀਆ ਬੱਚੇ ਆ, ਉਹਨਾਂ ਕੋਲੇ ਆਪਦੀ ਬਰੀਡ ਆ ਘਰ ਦੀ ਬੰਦਿਆਂ ਕੋਲੇ।
ਅੱਛਾ, ਉਹਨਾਂ ਕੋਲੇ ਆਪਦੀ ਬਰੀਡ ਸੀ ਘਰ ਦੀ। ਤੇ ਇਹ ਜੇ ਗੱਲ ਕਰੀਏ ਆਪਾਂ ਮਗਰ ਜਿਹੜਾ ਹੈਗਾ ਕੱਟਾ ਤੇ ਕਿਹੜੀ ਬਰੀਡ ਮਤਲਬ ਉਹਦੇ ਚ ਆ ਜਾਂਦਾ ਟੀਕੇ ਟੂਕੇ ਦਾ ਕਿ ਘਰੇ?
ਹਾਂ, ਨੀਲੀ ਰਾਵੀ ਹੈ ਪਿਓਰ। ਬਈ ਯਾਰ ਉਹ ਨੀਲੀ ਰਾਵੀ ਦਾ ਵੀ ਉਹਨਾਂ ਨੇ ਸੀਮਨ ਭਰਾਇਆ ਹੋਇਆ, ਆਪਾਂ ਪਤਾ ਕਰ ਦਿਆਂਗੇ ਮੰਨ ਲਾ ਵੀ ਐਵੇਂ ਆਪਾਂ ਝੂਠ ਮਾਰੀ ਜਾਗੇ ਵੀ ਵੀ ਜਿਹਦੋਂ ਲੈਂਦੀ ਆ ਉਹ ਸਾਰੀਆਂ ਨੀਲੀਆਂ ਰਾਵੀਆਂ ਹੀ ਆ ਮੱਝਾਂ, ਨੀਲੀ ਰਾਵੀ ਦੀ ਸੀਮਨ ਭਰਾਉਂਦੇ ਆ ਉਹ।
ਅੱਛਾ, ਸੀਮਨ ਸੀਮਨ, ਠੀਕ ਹੈ ਗੱਲ ਤੇਰੀ,
ਹਾਂ ਵੀ ਪਤਾ ਕਰ ਦਿਆਂਗੇ ਆਪਾਂ, ਅਗਲੇ ਨੂੰ ਕਹਿ ਦਈਏ ਵੀ ਹੈ ਪਿਓਰ ਨੀਲੀ ਰਾਵੀ ਆ, ਬੱਚਾ ਵੀ ਨੀਲੀ ਰਾਵੀ ਦਾ।
ਠੀਕ ਹੈ ਗੱਲ ਵੀ ਸੀਮਨ ਭਰਾਇਆ ਹੋਇਆ ਹਨਾ।
ਹਾਂ ਵੀ ਉਹ ਸੀਮਨ ਆਪਾਂ ਪਤਾ ਕਰਕੇ ਦੱਸ ਦਿਆਂਗੇ।
ਠੀਕ ਹੈ, ਤੇ ਬਈ ਲਾਸਟ ਦੇ ਉੱਤੇ ਤੂੰ ਆਪਦਾ ਨੰਬਰ ਜ਼ਰੂਰ ਦੱਸ ਦੇ, ਨੰਬਰ ਦੱਸ ਦੇ ਬਈ।
ਹਾਂਜੀ, ਨੰਬਰ ਜੀ ਬਾਹਠ ਤਿੰਨ ਸੌ ਬਾਨਵੇਂ ਜੀ, ਅਠਵੰਜਾ ਨੌ ਸੌ ਉਣੰਜਾ ਜੀ।
ਠੀਕ ਹੈ ਬਈ, ਧੰਨਵਾਦ ਤੇਰਾ। ਤੇ ਲੈ ਵੀ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਆਸ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਵੀਡੀਓ, ਤੇ ਜਲਦੀ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਅਗਲੀ ਫਿਰ ਮਿਲਾਂਗੇ। ਉਸ ਟਾਈਮ ਤੱਕ ਲਈ ਧੰਨਵਾਦ ਸਾਰੇ ਵੀਰਾਂ ਦਾ।